ਜੇ ਤੁਸੀਂ ਵੀ ਪੁਰਤਗਾਲ ਆਉਣਾ ਚਾਹੁੰਦੇ ਆ ਵਰਕ ਪਰਮਿਟ ਤੇ ਜਾਂ ਕਿਸੇ ਵੀ ਜ਼ਰੀਏ ਨਾਲ, ਇਮੀਗ੍ਰੇਸ਼ਨ ਖੁੱਲ੍ਹਣ ਜਾ ਰਹੀ ਹੈ ਤਾਂ ਪੇਪਰ ਲਾਉਣੇ ਆ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਨਵੇਂ ਵਿਊਅਰਸ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਪਹਿਲਾ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਆਪਾਂ ਗੱਲ ਕਰੀਏ ਕਿ ਜਿਹੜਾ ਸਵਾਲ ਪੁੱਛਿਆ ਜਾ ਰਿਹਾ ਕਿ ਜੇ 15-18 ਲੱਖ ਰੁਪਈਆ ਲਾ ਕੇ ਪੁਰਤਗਾਲ ਵਰਕ ਪਰਮਿਟ ਤੇ ਆਉਣਾ ਕੀ ਸਹੀ ਆ? ਸੋ ਦੋਸਤੋ, ਜੇ ਤਾਂ ਤੁਸੀਂ ਪੁਰਤਗਾਲ ਕਿਸੇ ਤਰੀਕੇ ਜੈਨੂਅਨ ਵੇ ਨਾਲ ਟੂਰਿਸਟ ਜਾਂ ਕਿਸੇ ਸ਼ੈਂਗਨ ਕੰਟਰੀ ਤੋਂ ਆਉਂਦੇ ਤਾਂ ਪੁਰਤਗਾਲ ਜਿਹੜਾ ਰੇਟ ਵਕੀਲ ਮੰਗਦੇ 10,000 ਯੂਰੋ ਆ। 10,000 ਯੂਰੋ, ਅੱਧੀ ਪੇਮੈਂਟ ਪਹਿਲਾਂ, ਅੱਧੀ ਕੰਮ ਹੋਣ ਤੋਂ ਬਾਅਦ, ਤੇ ਗਾਰੰਟੀ ਕੋਈ ਨਹੀਂ। ਜੇ ਪੈਸੇ ਪਹਿਲੇ ਵਾਲੇ ਨਹੀਂ ਲੱਗੇ ਤਾਂ ਤੁਹਾਡਾ ਜਾਂਦਾ ਲੱਗਣਾ, ਪਰ ਇਦਾਂ ਨਾਲ ਬਹੁਤ ਘੱਟ ਨੌਬਤ ਆਉਂਦੀ ਆ। ਮੋਸਟਲੀ ਵੀਜ਼ਾ ਮਿਲ ਜਾਂਦਾ, ਪਰ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ। ਪਰ ਜੇ ਮੈਂ ਦੱਸ ਦੇਵਾਂ, ਬਹੁਤ ਮੁਸ਼ਕਲ ਨਾਲ ਤੁਸੀਂ 850 ਕਰੀਬ ਦਾ ਯੂਰੋ ਪਰ ਮੰਥ ਕਮਾਉਂਗੇ, ਕੱਟ ਕਟਾ ਕੇ ਜੋ ਤੁਹਾਨੂੰ ਆਉਂਦੇ ਆ। ਸੋ ਇਹ ਪੈਸੇ 10,000 ਯੂਰੋ ਵੀ ਪੂਰੇ ਕਰਨੇ ਸੌਖੇ ਨਹੀਂ ਜੇ ਤੁਸੀਂ ਬੇਸਿਕ ਸੈਲਰੀ ਤੇ ਹੈਗੇ ਆ। ਜੇ ਨਵੇਂ ਨਵੇਂ, ਜੇ ਪੁਰਾਣੇ ਹੈਗੇ ਆ, ਸਾਲ 2 ਸਾਲ ਹੋ ਗਏ, ਤਾਂ ਹੌਲੀ ਹੌਲੀ ਕੰਮ ਵੱਧ ਜਾਂਦਾ ਵਾ, ਪਰ ਸੌਖਾ ਨਹੀਂ। 10,000 ਯੂਰੋ ਜਿੱਥੇ ਪੂਰਾ ਕਰਨਾ ਔਖਾ ਵਾ 2-3 ਸਾਲਾਂ 'ਚ, ਉੱਥੇ 15-18 ਲੱਖ ਰੁਪਈਏ ਦਾ ਭੁੱਲ ਜਾਓ। ਸੋ ਜੇ ਤੁਸੀਂ ਸੋਚਦੇ ਕਿ 15-18 ਲੱਖ ਰੁਪਈਆ ਪੁਰਤਗਾਲ ਵਰਕ ਪਰਮਿਟ ਤੇ ਲਾਉਣਾ, ਸਿਰਾਸਰ ਬੇਵਕੂਫੀ ਆ। ਮੈਨੂੰ ਵੀ ਪਤਾ ਕਿ ਸਾਡੇ ਨੋਨ ਜਿਹੜੇ ਬੰਦੇ ਆ, ਪਹਿਲਾਂ ਸ਼ੈਂਗਨ ਵੀਜ਼ਾ ਤੇ ਟੂਰਿਸਟ ਵੀਜ਼ਾ ਜਿਹਨੂੰ ਕਹਿ ਦਈਦਾ, 14-14 ਲੱਖ ਰੁਪਈਆ ਲਾ ਕੇ ਪੁਰਤਗਾਲ ਪਹੁੰਚੇ ਸੀ। ਪਰ ਉਦੋਂ ਗੱਲ ਹੋਰ ਸੀ, ਆਰਟੀਕਲ 88 99 ਖੁੱਲ੍ਹੇ ਸੀ। ਪਰ ਮੇਰੇ ਹਿਸਾਬ ਨਾਲ ਹੁਣ ਜਿਹੜਾ ਵਾ ਹਾਲਾਤ ਹੋਰ ਨੇ। ਪਰ ਤੁਹਾਨੂੰ ਜੇ ਕੋਈ ਹੋਰ ਆਪਸ਼ਨ ਨਹੀਂ ਹੈਗਾ ਫਿਲਹਾਲ, ਤਾਂ ਮੈਂ ਕਹੂੰਗਾ ਕਿ ਹਾਂ, ਉਹਦੇ ਮੁਕਾਬਲੇ ਫਿਰ ਤੁਸੀਂ ਇਹ ਸਟੈਪ ਲੈ ਸਕਦੇ, ਪਰ ਇਹ ਤੁਹਾਡਾ ਆਪਣਾ ਨਿੱਜੀ ਫੈਸਲਾ ਹੋਏਗਾ ਤੇ ਰਿਸਕ ਹੋਏਗਾ। ਪਰ ਜੇ ਤੁਸੀਂ ਕਹੋਗੇ ਜਾਂਦੇ ਹੀ ਵੀ ਇੱਥੇ ਪੈਸੇ ਜਿਹੜੇ ਆ ਯੂਰੋ ਦਰੱਖਤਾਂ ਨੂੰ ਲੱਗੇ ਟੁੱਟਣੇ ਸ਼ੁਰੂ ਹੋ ਜਾਣੇ, ਤਾਂ ਔਖਾ ਵਾ। ਨਾਲ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜੀ ਯੂਰਪ ਦੀ ਲਾਈਫ ਆ, ਹਰੇਕ ਕੰਟਰੀ ਦੀ 19-21 ਦਾ ਫਰਕ ਜ਼ਰੂਰ ਆ, ਪਰ ਮੋਸਟਲੀ ਵਧੀਆ ਵਾ। ਤੇ ਸਾਲ 'ਚ ਪਹਿਲਾਂ ਪਹਿਲਾਂ ਤੁਹਾਨੂੰ ਤੰਗੀ ਆਊਗੀ ਕਿ ਕਿੱਥੇ ਆ ਗਏ, ਪਰ ਜਦੋਂ ਪੈਰ ਲੱਗਦੇ ਆ ਤਾਂ ਤੁਹਾਨੂੰ ਸਮਝ ਆ ਜਾਂਦੀ ਕਿ 28 29 ਕੰਟਰੀਆਂ TRC ਲੈ ਕੇ ਜੇਬ 'ਚ ਵੀ ਪਈਆਂ ਵਾ। ਤੇ ਹੁਣ ਦੂਜੀ ਗੱਲ ਕਰ ਲਈਏ ਕਿ ਐਮੀਗ੍ਰੇਸ਼ਨ ਖੁੱਲ੍ਹਣ ਦੀ। ਦੋਸਤੋ, ਪੁਰਤਗਾਲ ਦੀ ਜਿਹੜੀ ਐਮੀਗ੍ਰੇਸ਼ਨ ਆ, ਹੱਲੇ ਜਿਹੜੀਆਂ ਕਿਆਫੇ ਲਾਏ ਜਾ ਰਹੇ ਆ, ਗੌਰਮੈਂਟ ਜਾਂ ਐਮਾ ਵੱਲੋਂ ਹੱਲੇ ਪੁਰਤਗਾਲ ਦੀ ਕੋਈ ਵੀ ਅਨਾਉਂਸਮੈਂਟ ਨਹੀਂ ਹੋਈ ਕਿ ਹਾਂ ਇਹ ਖੁੱਲ੍ਹਣ ਜਾ ਰਹੀ ਹੈ, ਕਿਉਂਕਿ ਹੱਲੇ ਫਾਈਲਾਂ ਸਟਿਲ ਪੈਂਡਿੰਗ ਆ। ਜਿਹੜੀਆਂ 1,80,000 ਜਿਹੜੀਆਂ ਫਾਈਲਾਂ ਪਹਿਲਾਂ ਉਹਨਾਂ ਨੇ ਕੈਂਸਲ ਕਰਤੀਆਂ ਸੀ, ਉਹਨਾਂ ਨੂੰ ਵੀ ਦੁਬਾਰਾ ਮੇਲ ਆਏਗੀ। ਸੋ ਤਿਆਰ ਰਹੋ, ਦੇਖਦੇ ਹਾਂ ਕਦੋਂ ਆਉਂਦੀ ਆ ਉਹ। 1-2 ਮਹੀਨੇ 'ਚ ਮੈਨੂੰ ਲੱਗਦਾ ਮੇਲ ਉਹ ਵੀ ਆ ਜਾਣਗੀਆਂ। ਆਪਣੇ ਵੀਰ ਨੇ ਵੀ ਕਮੈਂਟ ਕਰਕੇ ਦੱਸਿਆ ਕਿ ਉਹਨਾਂ ਨੂੰ ਵੀ, ਜਿਵੇਂ ਮੈਂ ਕਿਹਾ ਸੀ, ਮਈ 2024 ਤੱਕ ਮੇਲ ਆ ਗਈਆਂ, ਤਕਰੀਬਨ ਉਹਨਾਂ ਨੂੰ ਮੇਲ ਆ ਗਈ ਤੇ ਪੇਮੈਂਟ ਕਰਤੀ। ਸੋ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ ਵੀ। ਸੋ ਜੇ ਇਦਾਂ ਦੀ ਕੋਈ ਜਾਣਕਾਰੀ ਤੁਹਾਨੂੰ ਵੀ ਹੁੰਦੀ ਹੈ, ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ ਤਾਂ ਕਿ ਆਪਾਂ ਹੋਰਨਾਂ ਤੱਕ ਪਹੁੰਚਾ ਸਕੀਏ।
ਤੇ ਦੂਸਰੀ, ਜੇ ਤੁਹਾਨੂੰ ਕੋਈ ਕਹਿ ਰਿਹਾ ਕਿ ਇਮੀਗ੍ਰੇਸ਼ਨ ਖੁੱਲ੍ਹੀ ਆ ਪੁਰਤਗਾਲ ਦੀ, ਵੀਡੀਓ 8899 ਬੰਦ ਵਾ। ਵਰਕ ਪਰਮਿਟ ਤੇ, job seeker visa, seasonal visa ਜਾਂ ਸਟੱਡੀ ਵੀਜ਼ੇ ਤੇ ਆਉਣਾ, ਜੀ ਸਦਕੇ ਆਓ, ਪਰ ਪਹਿਲਾਂ ਵਾਲੀਆਂ ਗੱਲਾਂ ਨਹੀਂ ਕਿ ਆ ਕੇ ਟੂਰਿਸਟ ਵੀਜ਼ੇ ਤੇ ਪੇਪਰ ਮਿਲ ਜੂਗੇ, ਸੋ ਇਹ ਜਾਂ ਇਲੀਗਲ ਹੋ ਕੇ ਐਂਟਰੀ ਹੋ ਗਈ ਤਾਂ ਪੇਪਰ ਮਿਲ ਜੂਗੇ, ਨਹੀਂ। ਸੋ ਪੁਰਤਗਾਲ ਫਿਲਹਾਲ ਉਹ ਦੋ ਆਰਟੀਕਲ 88 99 ਬੰਦ ਨੇ। ਸੋ ਜੋ ਵੀ ਤੁਹਾਨੂੰ ਕਹਿ ਰਿਹਾ ਵਾ ਜਾਂ ਤੁਸੀਂ ਕਿਸੇ ਦੀ ਵੀਡੀਓ ਦੇਖੀ ਹੈ ਜੋ ਕਹਿ ਰਿਹਾ ਕਿ ਖੁੱਲ ਗਈ ਹੈ, ਤਾਂ ਉਹ 88 99 ਦੀ ਇਲਾਵਾ ਬਾਕੀ ਚੱਲ ਰਹੇ ਆ ਤੇ ਇਹ ਦੋ ਆਰਟੀਕਲ ਬੰਦ ਵਾ। ਸੋ ਜੋ ਵੀ ਸਟੈਪ ਲੈਣਾ ਸੋਚ ਕੇ ਲਿਓ। ਸੋ ਇਹ ਬਹੁਤ ਸਾਰੇ ਕਮੈਂਟ ਆ ਰਹੇ ਸੀ, ਮੈਂ ਸੋਚਾਂ ਇਹ ਦੋ ਗੱਲਾਂ ਤੁਹਾਨੂੰ ਸਾਂਝ ਪਾ ਕੇ ਕਲੀਅਰ ਕਰ ਦਵਾਂ। ਬਾਕੀ ਇਨਫੋਰਮੇਸ਼ਨ ਜਿਹੜੀ ਸੀ, ਤੁਸੀਂ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੇ ਹੋਰਨਾਂ ਤੱਕ ਪਹੁੰਚਾਇਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।